ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ Majithia ਦੀ ਪਟੀਸ਼ਨ ਦੇ ਉੱਪਰ ਹੋਈ ਸੁਣਵਾਈ ਅੱਜ। ਬਿਕਰਮ ਸਿੰਘ Majithia ਨੇ ਇਸ ਤੋਂ ਪਹਿਲਾਂ ਮੀਡੀਆ ਦੇ ਵਿੱਚ ਇੱਕ ਪੋਸਟ ਪਾ ਕੇ ਹਲਚਲ ਮਚਾ ਦਿੱਤੀ ਹੈ, ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਹੈ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ Lok ਸਭਾ ਹਲਕਾ ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਨੇ ਅੱਜ ਦਰਬਾਰ ਸਾਹਿਬ ਜਾ ਕੇ ਅਰਦਾਸ ਕੀਤੀ ਹੈ ਔਰ ਸ਼ੁਕਰਾਨਾ ਕੀਤਾ ਹੈ ਜੋ ਬਿਕਰਮ ਸਿੰਘ Majithia ਦੀ ਜ਼ਮਾਨਤ ਦੇ ਬਾਰੇ ਫੈਸਲਾ ਆਇਆ ਹੈ। ਤੁਸੀਂ ਜੁੜਿਓ Lok Rai News ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਤੇ ਵੱਡੀ ਖਬਰ ਮਿਲ ਸਕੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ Majithia ਜੋ ਨਾਭਾ ਦੀ ਜੇਲ੍ਹ ਵਿੱਚ ਨਜ਼ਰਬੰਦ ਨੇ, ਉਹਨਾਂ ਦੇ ਜ਼ਮਾਨਤ ਨੂੰ ਲੈ ਕੇ ਲਗਾਤਾਰ ਜੋ ਸੁਣਵਾਈ ਹੋ ਰਹੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਜੋ ਉਹਨਾਂ ਦੀ ਸੁਣਵਾਈ ਰਾਖਵੀਂ ਰੱਖੀ ਗਈ ਸੀ 8 ਨਵੰਬਰ ਨੂੰ, ਜਿਸ ਦੇ ਉੱਪਰ ਅੱਜ ਅਦਾਲਤ ਨੇ ਆਪਣਾ ਫੈਸਲਾ ਸੁਣਾਇਆ, ਜੋ ਕਿ ਇਸ ਤੋਂ ਪਹਿਲਾਂ 7 ਤੇ 8 ਨਵੰਬਰ ਨੂੰ ਲਗਾਤਾਰ 2 ਦਿਨ ਉਹਨਾਂ ਦੀ ਜ਼ਮਾਨਤ ਦੇ ਲਈ ਬਹਿਸ ਹੁੰਦੀ ਰਹੀ। ਪੰਜਾਬ ਦੇ ਐਡਵੋਕੇਟ ਜਨਰਲ ਜਿਹੜੇ ਕਿ ਵਿਜੀਲੈਂਸ ਦੇ ਵੱਲੋਂ ਭੇਜੇ ਹੋਏ ਸੀ ਔਰ ਉਹ ਹਾਈ ਕੋਰਟ ਦੇ ਵਿੱਚ ਝਾੜ ਝੰਬ ਕਰਵਾਉਂਦੇ ਰਹੇ। ਹਾਈ ਕੋਰਟ ਨੇ ਵਾਰ-ਵਾਰ ਐਡਵੋਕੇਟ ਜਨਰਲ ਤੋਂ ਇਹੀ ਪੁੱਛਿਆ ਕਿ ਤੁਸੀਂ ਬਿਕਰਮ ਸਿੰਘ Majithia ਨੂੰ ਕਿਉਂ ਜਿਹੜਾ ਕਿ ਜੇਲ੍ਹ ਵਿੱਚ ਰੱਖਣਾ ਚਾਹੁੰਦੇ ਜੇ, ਜਿਸ ਦੇ ਬਦਲੇ ਜੋ ਐਡਵੋਕੇਟ ਜਨਰਲ ਨੇ ਕਿਹਾ ਕਿ ਬਿਕਰਮ ਸਿੰਘ Majithia ਦੇ ਖਿਲਾਫ ਜੋ ਅਜੇ ਇਨਕੁਆਇਰੀ ਚੱਲ ਰਹੀ ਹੈ, ਬਿਕਰਮ ਸਿੰਘ Majithia ਦੇ ਖਿਲਾਫ ਜੋ ਇਹ ਇਨਕੁਆਇਰੀ ਚੱਲਣ ਕਰਕੇ ਉਹਨਾਂ ਦੇ ਉੱਪਰ ਜੋ ਅਜੇ ਤੱਕ ਕੇਸ ਜਿਹੜਾ ਕਿ ਉਸਦੇ ਪੂਰੇ ਸਬੂਤ ਜਿਹੜੇ ਨੇ ਇਕੱਠੇ ਨਹੀਂ ਕੀਤੇ ਗਏ। ਸੋ ਉਸ ਤੋਂ ਬਾਅਦ ਅਦਾਲਤ ਦੇ ਵੱਲੋਂ ਜੱਜ ਸਾਹਿਬ ਨੇ ਏਜੀ ਨੂੰ ਬਹੁਤ ਝਾੜ ਝੰਮ ਪਾਈ ਕਿ ਫਿਰ ਤੁਹਾਨੂੰ ਵਿਜੀਲੈਂਸ ਜਿਹੜੀ ਹੈ 40,000 ਪੰਨਿਆਂ ਦਾ ਚਲਾਨ ਪੇਸ਼ ਕਰ ਚੁੱਕੀ ਹੈ, ਉਹ 40,000 ਪੰਨਿਆਂ ਵਿੱਚ ਫਿਰ ਕੀ ਲਿਖਿਆ ਗਿਆ ਐਸਾ ਜਿਹੜਾ ਕਿ ਅਜੇ ਤੱਕ ਤੁਸੀਂ Majithia ਦੀ ਪੂਰੀ ਜਾਂਚ ਪੜਤਾਲ ਕਰ ਰਹੇ ਜੇ ਤੇ ਉਸ ਤੋਂ ਪਹਿਲਾਂ ਤੁਸੀਂ ਉਹ ਜਿਹੜਾ ਚਲਾਨ ਪੇਸ਼ ਕੀਤਾ ਹੈ। ਸੋ ਬਿਕਰਮ ਸਿੰਘ Majithia ਦੀ ਜ਼ਮਾਨਤ ਦੇ ਬਾਰੇ ਜੋ ਸੁਣਵਾਈ ਹੋ ਰਹੀ ਸੀ ਉਸ ਦੇ ਉੱਪਰ 2 ਦਿਨ ਪਹਿਲਾਂ ਬਹਿਸ ਹੋਈ, ਜਦੋਂ ਕਿ 6 ਨਵੰਬਰ ਨੂੰ ਇਹ 3 ਘੰਟੇ ਬਹਿਸ ਚੱਲੀ, 7 ਨਵੰਬਰ ਨੂੰ ਇਹ ਬਹਿਸ ਲਗਾਤਾਰ 1.5 ਘੰਟਾ ਚੱਲੀ ਔਰ ਐਡਵੋਕੇਟ ਜਨਰਲ ਜਿਹੜਾ ਕਿ ਇਸ ਜ਼ਮਾਨਤ ਨੂੰ ਰੋਕਣ ਲਈ ਹੀ ਅਪੀਲ ਕਰਦੇ ਰਹੇ। ਉਹਨਾਂ ਦੇ ਵਕੀਲ, ਵਿਜੀਲੈਂਸ ਦੇ ਵਕੀਲ ਜੋ Majithia ਦੀ ਜ਼ਮਾਨਤ ਨਹੀਂ ਹੋਣ ਦੇਣਾ ਚਾਹੁੰਦੇ, ਪਰ ਵਿਜੀਲੈਂਸ ਦੇ ਵਕੀਲ ਜਿਹੜੇ ਨੇ ਉਹਨਾਂ ਦੇ ਵੱਲੋਂ ਇਹ ਵੀ ਪੱਖ ਰੱਖਿਆ ਗਿਆ ਕਿ ਸਾਨੂੰ ਕੁਝ ਸਮਾਂ ਹੋਰ ਦਿੱਤਾ ਜਾਵੇ, ਪਰ ਅਦਾਲਤ ਨੇ ਜੋ ਵਿਜੀਲੈਂਸ ਦੇ ਵਕੀਲ ਔਰ ਐਡਵੋਕੇਟ ਜਨਰਲ ਨੂੰ ਜਿਹੜਾ ਕਿ ਖਰੀਆਂ ਖਰੀਆਂ ਝਾੜ ਚੰਮ ਪਾਉਂਦੇ ਹੋਏ ਕਿਹਾ ਕਿ ਹੁਣ ਇਸ ਤੋਂ ਵੱਧ ਸਮਾਂ ਨਹੀਂ ਦਿੱਤਾ ਜਾਵੇਗਾ। ਅਦਾਲਤ ਦਾ ਵਾਰ-ਵਾਰ ਸਮਾਂ ਕਿਉਂ ਖਰਾਬ ਕੀਤਾ ਜਾ ਰਿਹਾ? ਜੇਕਰ ਤੁਹਾਡੇ ਕੋਲ ਕੋਈ ਪ੍ਰੂਫ ਨਹੀਂ, ਕੋਈ ਸਬੂਤ ਇਕੱਠੇ ਨਹੀਂ ਹੋ ਪਾਏ, ਤਾਂ ਫਿਰ ਤੁਹਾਨੂੰ ਜਿਹੜਾ ਕਿ ਜ਼ਮਾਨਤ ਦੇ ਉੱਪਰ ਬਹਿਸ ਕਰਨੀ ਚਾਹੀਦੀ ਹੈ। ਜਦਕਿ ਬਿਕਰਮ ਸਿੰਘ Majithia ਦੀ ਜ਼ਮਾਨਤ ਲਈ ਫੈਸਲਾ ਰਾਖਵਾਂ ਰੱਖਿਆ ਗਿਆ ਸੀ, ਜੋ 7 ਨਵੰਬਰ ਨੂੰ ਇਹ ਫੈਸਲੇ ਦੇ ਉੱਪਰ ਅੱਜ ਸੁਣਵਾਈ ਹੋਈ 10 ਨਵੰਬਰ ਨੂੰ, ਉਹ 10 ਨਵੰਬਰ ਨੂੰ ਬਿਕਰਮ ਸਿੰਘ Majithia ਦੇ ਹੱਕ ਦੇ ਵਿੱਚ ਫੈਸਲਾ ਆਉਂਦਾ ਜਿਹੜਾ ਕਿ ਨਜ਼ਰ ਆਇਆ, ਜਿਸ ਨੂੰ ਲੈ ਕੇ ਬਿਕਰਮ ਸਿੰਘ Majithia ਨੇ ਜੋ ਸ਼ੁਕਰਾਨਾ ਕੀਤਾ ਹੈ। ਬਿਕਰਮ ਸਿੰਘ Majithia ਦੀ ਜ਼ਮਾਨਤ ਦੇ ਬਾਰੇ ਇਹ ਬਹੁਤ ਵੱਡਾ ਫੈਸਲਾ ਆਇਆ ਹੈ। ਉਹਨਾਂ ਨੇ ਆਪਣੀ ਜਿਹੜਾ ਕਿ ਟੀਮ ਦੇ ਫੈਸਲੇ ਤੋਂ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਪਾਈ ਹੈ। ਉਸ ਪੋਸਟ ਦੇ ਵਿੱਚ ਜੋ ਤਰਨਤਾਰਨ ਦੀ ਉਪ ਚੋਣ ਨੂੰ ਲੈ ਕੇ ਵੋਟਰਾਂ ਦਾ ਧੰਨਵਾਦ ਕੀਤਾ ਔਰ ਅਪੀਲ ਕੀਤੀ ਹੈ। ਉਹਨਾਂ ਨੇ ਆਪਣੇ ਵਰਕਰਾਂ ਨੂੰ ਉਤਸ਼ਾਹਤ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ। ਅੰਤ ਵਿੱਚ Majithia ਨੇ ਕਿਹਾ, ਗੁਰੂ ਸਾਹਿਬ ਕਿਰਪਾ ਕਰਕੇ ਸਾਨੂੰ ਅਸੀਸ ਦਿਓ, ਅਸੀਂ ਜਲਦੀ ਹੀ ਮਿਲਾਂਗੇ। ਸੋ ਪੋਸਟ ਵਿੱਚ Majithia ਨੇ ਇਹ ਵੀ ਲਿਖਿਆ ਕਿ ਗੁਰੂ ਸਾਹਿਬ ਦੀ ਦਇਆ, ਦਾਸ ਅਤੇ ਆਪਣਾ ਆਸ਼ੀਰਵਾਦ ਵਰ੍ਹਾਇਆ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤਰਨਤਾਰਨ ਉਪ ਚੋਣ ਦੇ ਨਤੀਜਿਆਂ ਦਾ ਮਹੱਤਵਪੂਰਨ ਪ੍ਰਭਾਵ ਪਵੇਗਾ। ਇਸ ਲਈ ਸਰਹੱਦ ਤੇ ਲੋਕ, ਮਾਝੇ ਦੇ ਲੋਕ, ਜਦੋਂ ਵੀ ਇਤਿਹਾਸ ਦੇ ਪੰਨੇ ਪਲਟੇ ਜਾਂਦੇ ਹਨ ਤਾਂ ਤੁਹਾਡੀ ਕੁਰਬਾਨੀ, ਤੁਹਾਡੀ ਭੂਮਿਕਾ, ਤੁਹਾਡੇ ਜਨੂੰਨ, ਤੁਹਾਡੀ ਹਿੰਮਤ ਦਾ ਜ਼ਿਕਰ ਕੀਤਾ ਜਾਂਦਾ ਹੈ। ਦੁਨੀਆ ਭਰ ਦੇ ਲੋਕ ਇਸ ਭਾਵਨਾ ਅੱਗੇ ਸਿਰ ਝੁਕਾਉਂਦੇ ਹਨ। ਗੁਰੂ ਸਾਹਿਬ ਦੇ ਪੈਰਾਂ ਦੀ ਛੂਹ ਵਾਲੀ ਪਵਿੱਤਰ ਧਰਤੀ ਦੇ ਵਾਸੀ, ਦੇਸ਼ ਅਤੇ ਦੁਨੀਆ ਭਰ ਦੇ ਪੰਜਾਬੀ ਤੁਹਾਡੇ ਹੱਕਾਂ ਵਿੱਚ ਸੱਚ ਦੀ ਲੜਾਈ ਵਿੱਚ ਹਮੇਸ਼ਾ ਜਿਹੜੇ ਆਸ ਰੱਖਦੇ ਹਨ। ਸੋ ਜੇਕਰ ਅਸੀਂ ਪਿਛਲੇ 4 ਸਾਲਾਂ ਵਿੱਚ ਬਦਲਾਅ ਦੇ ਨਾਮ ਤੇ ਬਣੀ ਸਰਕਾਰ ਦੀ ਕਾਰਗੁਜ਼ਾਰੀ ਤੇ ਨਜ਼ਰ ਮਾਰੀਏ ਤਾਂ ਇਹ ਸਰਕਾਰ ਸਭ ਤੋਂ ਵਿਨਾਸ਼ਕਾਰੀ ਤੇ ਬਹੁਤ ਮਾੜੀ ਸਾਬਤ ਹੋਈ ਹੈ। ਸੋ ਜਿਹੜੇ ਪੰਜਾਬੀ ਲੀਡਰਸ਼ਿਪ ਦੀ ਗੱਲ ਕਰਦੇ ਹਨ, ਉਹ ਹੁਣ ਦਿੱਲੀ ਤੋਂ ਰਿਮੋਟ ਕੰਟਰੋਲ ਰਾਹੀਂ ਆਪਣੇ ਸਰਕਾਰ ਚਲਾ ਰਹੇ ਹਨ। ਅੱਜ ਪੰਜਾਬ ਦੇ ਲੋਕ ਮਹਿਸੂਸ ਕਰ ਰਹੇ ਹਨ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੀ ਕੁਰਸੀ ਬਚਾਉਣ ਲਈ ਦਿੱਲੀ ਅੱਗੇ ਆਤਮ ਸਮਰਪਣ ਕੀਤਾ ਹੋਇਆ ਹੈ। ਇਸੇ ਦੌਰਾਨ ਮੁੱਖ ਮੰਤਰੀ ਨੇ ਆਪਣੇ ਚਾਚਾ ਪਠਾਨ ਮਾਜਰਾ ਨੇ ਵੀ ਇਹਨਾਂ ਦੇ ਵਿਰੁੱਧ ਜੋ ਵੱਡੀ ਬਿਆਨਬਾਜ਼ੀ ਕੀਤੀ ਹੈ, ਜਿਸ ਨੂੰ ਲੈ ਕੇ ਅੱਜ ਬਿਕਰਮ ਸਿੰਘ Majithia ਨੇ ਪੋਸਟ ਪਾਈ ਤੇ ਹਲਚਲ ਮਚ ਗਈ ਹੈ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਪਰ ਵੀ ਵੱਡੇ ਨਿਸ਼ਾਨੇ ਵਿੱਢੇ ਨੇ ਔਰ ਉਹਨਾਂ ਨੇ ਆਪਣੀ ਜ਼ਮਾਨਤ ਨੂੰ ਲੈ ਕੇ ਵੀ ਜਿਹੜਾ ਕਿ ਅੱਜ ਅਰਦਾਸ ਕੀਤੀ ਹੈ, ਸ਼ੁਕਰਾਨਾ ਕੀਤਾ ਕਿ ਉਹਨਾਂ ਨੂੰ ਹੁਣ ਬਹੁਤ ਜਲਦੀ ਜਿਹੜਾ ਕਿ ਉਹ ਬਾਹਰ ਆਉਣਗੇ ਔਰ ਪਰਮਾਤਮਾ ਉਹਨਾਂ ਨੂੰ ਜਿਹੜਾ ਕਿ ਉਹਨਾਂ ਦੇ ਉੱਪਰ ਦਇਆ ਪਰ ਮਿਹਰ ਭਰਿਆ, ਦਇਆ ਭਰਿਆ ਹੱਥ ਰੱਖੇਗਾ।